ਕਦੇ ਤੁਸੀਂ ਸੁਣਿਆ ਕਿ ਕਿਸੇ ਵਿਅਕਤੀ ਨੂੰ ਅਜਿਹਾ ਭਰਮ ਪੈ ਗਿਆ ਹੋਵੇ ਕਿ ਉਸ ਦੇ ਉੱਤੇ ਹਮਲਾ ਹੋਣ ਵਾਲਾ ਹੈ ਅਤੇ ਉਹ ਹਥਿਆਰ ਜਮ੍ਹਾਂ ਕਰਨੇ ਸ਼ੁਰੂ ਕਰ ਦੇਵੇ? ਜੀ ਹਾਂ, ਇੱਕ ਅਜਿਹਾ ਹੀ ਮਾਮਲਾ ਸੰਗਰੂਰ ਦੇ ਵਿੱਚ ਸਾਹਮਣੇ ਆਇਆ ਹੈ। ਸੰਗਰੂਰ ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਕਿ ਇਹ ਵਹਿਮ ਪੈ ਗਿਆ ਸੀ ਕਿ ਉਸ ਦੇ ਉੱਤੇ ਹਮਲਾ ਹੋਣ ਵਾਲਾ ਹੈ। ਇਸ ਲਈ ਉਸਨੇ ਆਪਣੇ ਕੋਲ ਜਾਇਜ਼ ਨਾਜਾਇਜ਼ ਹਥਿਆਰਾਂ ਦੀ ਖੇਪ ਜਮ੍ਹਾਂ ਕਰਕੇ ਰੱਖੀ ਹੋਈ ਸੀ। ਜਸਵਿੰਦਰ ਸਿੰਘ ਉਰਫ ਮੱਪਾ ਸੰਗਰੂਰ ਦੇ ਹਰਿਆਲ ਪਿੰਡ ਦਾ ਰਹਿਣ ਵਾਲਾ ਹੈ। ਉਮਰ ਅਠੱਤੀ ਸਾਲ, ਪੰਜ ਜਮਾਤਾਂ ਪਾਸ ਹੈ ਅਤੇ ਖੇਤੀ ਦਾ ਕੰਮ ਕਰਦਾ ਹੈ, ਜਿਸ ਦੇ ਕੋਲ ਪੰਦਰਾਂ ਏਕੜ ਜ਼ਮੀਨ ਵੀ ਹੈ। ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਮੱਪਾ ਨੂੰ ਪਹਿਲਾਂ ਸ਼ਰਾਬ ਦੀ ਲਤ ਸੀ, ਫਿਰ ਅਫੀਮ ਅਤੇ ਇਸ ਤੋਂ ਬਾਅਦ ਸਮੈਕ ਤੱਕ ਪੁੱਜ ਗਿਆ। ਪਰਿਵਾਰ ਵਾਲਿਆਂ ਨੇ ਜਦੋਂ ਨਸ਼ਾ ਛੁਡਾਉਣ ਦਾ ਯਤਨ ਕੀਤਾ ਤਾਂ ਨਸ਼ਾ ਛੱਡਣ ਦੇ ਕਾਰਨ ਇਸ ਦੇ ਦਿਮਾਗ ਤੇ ਅਜਿਹਾ ਅਸਰ ਹੋਇਆ ਕਿ ਇਸ ਨੂੰ ਇਸ ਤਰ੍ਹਾਂ ਲੱਗਣ ਲੱਗਿਆ ਕਿ ਇਸ ਤੇ ਕੋਈ ਹਮਲਾ ਕਰਨ ਵਾਲਾ ਹੈ। ਇਸ ਲਈ ਇਸ ਨੇ ਆਪਣੇ ਘਰ ਦੇ ਵਿੱਚ ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਉਸ ਦੇ ਕੋਲ ਬਾਰਾਂ bore double barrel gun, ਤਿੰਨ ਸੌ ਪੰਦਰਾਂ bore single barrel gun, ਬੱਤੀ ਬੋਰ ਪਿਸਟਲ ਅਤੇ ਦੇਸੀ ਕੱਟੇ ਬਰਾਮਦ ਕੀਤੇ ਗਏ ਨੇ।
ਇਹ ਜਸਵਿੰਦਰ ਸਿੰਘ ਮੱਪਾ, ਅ, ਜੱਟ ਵਾਸੀ ਹਰਿਆਊ, ਥਾਣਾ ਧਰਮਗੜ੍ਹ, ਉਹਦੇ ਬਾਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇਹਦੇ ਕੋਲੇ ਕੋਈ ਨਜਾਇਜ਼ ਅਸਲਾ ਹੈ ਤੇ ਅਸੀਂ ਉਹਨੂੰ ਜਦੋਂ ਫੜਿਆ, ਉਹਦੇ ਕੋਲੋਂ ਇੱਕ ਵੈਪਨ ਮਿਲਿਆ ਤੇ ਇਹ ਮੁਕੱਦਮਾ ਦਰਜ ਕੀਤਾ। ਡਿਊਰਿੰਗ ਇਨਵੈਸਟੀਗੇਸ਼ਨ ਇੱਕ ਅ- ਜਿਹੜੇ ਇੱਕ ਕਹਿ ਦੋ ਵੀ ਇੱਕ ਡਿਫਰੈਂਟ ਤੇ ਵਿਲੱਖਣ ਤਰ੍ਹਾਂ ਦੇ ਜਿਹੜੇ ਜਿਹੜੇ ਫੈਕਟ ਸਾਹਮਣੇ ਆਏ। ਇਹਦੇ ਕੋਲੋਂ ਕ- ਸਾਨੂੰ ਮੱਪੇ ਕੋਲੋਂ ਕ- ਤਿੰਨ ਨਜਾਇਜ਼ ਅਸਲੇ ਤੇ ਤਿੰਨ ਹੀ ਲਾਇਸੈਂਸੀ ਵੈਪਨ। ਤੇ ਇਹ ਪਹਿਲਾਂ ਕਾਫੀ ਜ਼ਿਆਦਾ ਇਹ ਡਰੱਗ ਲੈਂਦਾ ਸੀ। ਡਰੱਗ ਦੇ ਵਿੱਚ ਅਫੀਮ, ਪਹਿਲਾਂ ਦਾਰੂ ਪੀਂਦਾ ਸੀ, ਦਾਰੂ ਪੀਣ ਤੋਂ ਬਾਅਦ ਅਫੀਮ ਵਾਲੇ ਪਾਸੇ ਲੱਗ ਗਿਆ, ਫਿਰ ਸਮੈਕ ਵਾਲੇ ਪਾਸੇ ਲੱਗ ਗਿਆ। ਪਰ ਹੁਣ ਪਿਛਲੇ ਢਾਈ ਮਹੀਨਿਆਂ ਤੋਂ ਇੱਕ ਵਿਡਰਾਲ ਸਿੰਪਟਮ ਇਹਦਾ ਚੱਲ ਰਿਹਾ ਸੀ। ਵੈਪਨ ਇਹਦੇ ਜਮ੍ਹਾਂ ਸੀ, ਜਿਹੜੇ ਤਿੰਨ ਵੈਪਨ ਸੀ, ਜਦੋਂ ਇਲੈਕਸ਼ਨ ਕਮਿਸ਼ਨ ਦੇ ਵਿੱਚ ਉਹ ਥਾਣੇ ਦੇ ਵਿੱਚ ਜਮ੍ਹਾਂ ਸੀ, ਹਜੇ ਇਹਨੂੰ ਮਿਲੇ ਨਹੀਂ ਸੀ। ਤੇ ਇੱਕ ਇਹ ਇਲੂਜ਼ਨ ਦੇ ਵਿੱਚ ਜ਼ਿੰਦਗੀ ਜਿਉਣ ਲੱਗ ਗਿਆ ਵੀ ਕਿਤੇ ਮੇਰੇ ਤੇ ਕੋਈ ਹਮਲਾ ਹੋ ਸਕਦਾ, ਹਮਲਾ ਹੋਣ ਤੋਂ ਬਾਅਦ ਉਹ ਮੇਰੇ ਤੇ ਕੋਈ ਅਟੈਕ ਕਰ ਸਕਦਾ ਤੇ ਜਾਂ ਮੈਨੂੰ ਇਹਦੇ 'ਚ ਉਹਨੂੰ ਅਹ, ਵੀ ਕਿਤੇ ਦੇ ਅਟੈਕ ਕਰਨਾ ਪੈ ਸਕਦਾ। ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਇਹਦੇ ਦਾਦਾ ਜੀ ਵੱਲੋਂ ਕੋਈ ਕਤਲ ਹੋਇਆ ਸੀ ਤੇ ਇਹਨੂੰ ਲੱਗਦਾ, ਇਹ ਇੱਕਦਮ ਸੋਚਣਾ ਸ਼ੁਰੂ ਕਰਤਾ ਵੀ ਸ਼ਾਇਦ ਹੋ ਸਕਦਾ ਵੀ ਉਹ ਉਸ ਕਰਕੇ ਮੇਰੇ ਨਾਲ ਕੋਈ ਦੁਸ਼ਮਣੀ ਕਰ ਲੇ ਤੇ ਜਾਂ ਮੇਰੇ ਕਰਕੇ ਹੋਰ ਜਿਹੜੇ ਆ ਵੀ ਕੋਈ ਹਮਲਾ ਕਰ ਸਕਦਾ। ਇਹਨੇ ਇੱਕ ਆਰਮਰੀ ਆਪਦੇ ਘਰ ਦੇ ਵਿੱਚ ਬਣਾਉਣੀ ਸ਼ੁਰੂ ਕਰਤੀ ਮੱਪੇ ਦੇ। ਇਹਦੇ 'ਚ ਜਿਹੜੇ ਇੰਟਰਸਟਿੰਗ ਫੈਕਟ ਆਏ ਆ ਵੀ ਤਿੰਨ ਨਜਾਇਜ਼ ਅਸਲੇ ਇਹਦੇ ਕੋਲ, ਤਿੰਨ ਲਾਇਸੈਂਸੀ ਅਸਲੇ। ਇਸ ਤੋਂ ਇਲਾਵਾ ਜਦੋਂ ਰਾਤ ਨੂੰ ਇਹਨੇ ਸੌਣਾ ਹੈ ਤੇ ਸੌਣ ਲੱਗਿਆ ਆਪਦੇ ਮੰਜੇ ਦੇ ਆਲੇ ਦੁਆਲੇ ਕਿਰਪਾ ਉਹ ਗੰਡਾਸਾ, ਕਿਰਪਾਨ, ਡਾਂਗਾ ਰੱਖ ਕੇ ਸੌਣਾ ਵੀ ਜੇ ਕਿਤੇ ਹਮਲਾ ਹੋ ਗਿਆ ਜਾਂ ਮੈਨੂੰ ਹਮਲਾ ਕਰਨਾ ਪੈਣਾ ਹੈ, ਸੱਜੇ ਉੱਤਰ ਕੇ ਵੀ ਜਾਣਾ ਪੈ ਸਕਦਾ, ਮੰਜੇ ਤੋਂ ਖੱਬੇ ਉੱਤਰ ਕੇ ਵੀ ਜਾਣਾ ਪੈ ਸਕਦਾ। ਇਹ ਟਾਈਮਲੀ ਸਾਡੀ ਜਿਹੜੀ ਜਿਹੜੀ ਟੀਮ ਸੰਗਰੂਰ ਨੇ ਇਹ ਟਾਈਮਲੀ ਇਹਦੇ ਫੜੇ ਜਾਣ ਤੋਂ ਬਾਅਦ ਮੈਨੂੰ ਲੱਗਦਾ ਇਹ ਕੋਈ ਵੱਡਾ ਹਾਦਸਾ ਹੋਣ ਤੋਂ ਅਸੀਂ ਇਹਨੂੰ ਰੋਕਣ 'ਚ ਕਾਮਯਾਬ ਰਹੇ ਹਾਂ। ਜਿਸ ਢੰਗ ਦੀ ਇਹਦੀ ਡ- ਕਿਉਂਕਿ ਮੈਡੀਕਲ ਕਰਾਇਆ ਸੀ ਤਾਂ ਡਾਕਟਰਸ ਨੇ ਵੀ ਕਿਹਾ ਵੀ ਅਜੀਬ ਅਵਸਥਾ ਦੇ ਵਿੱਚੋਂ ਇਹ ਲੰਘ ਰਿਹਾ। ਹੁਣ ਇਹਦੇ ਵਿੱਚ ਇਹ ਹੈ, ਮੇਜਰ ਇਹਦੇ ਬਾਡੀ ਏਕਸ ਮਹਿਸੂਸ ਕਰਦਾ ਹੈ, ਕੋਈ ਡਰੱਗ ਇਹਦੀ ਨੂੰ ਜਿਹੜੀ ਜਿਹੜੀ ਲੈਂਦਾ ਸੀ ਉਹ ਨਹੀਂ ਮਿਲ ਰਹੀ। ਨਾਲ ਨਾਲ ਇੱਕ ਇਲੂਜ਼ਨ ਦੀ ਜ਼ਿੰਦਗੀ ਜਿਉ ਰਿਹਾ ਵੀ ਮੈਂ ਜਾਂ ਮੇਰੇ ਤੇ ਕੋਈ ਹਮਲਾ ਕਰ ਸਕਦਾ ਜਾਂ ਮੈਨੂੰ ਕਿਸੇ ਤੇ ਹਮਲਾ ਕਰਨਾ ਪੈ ਸਕਦਾ।
ਡਾਕਟਰਾਂ ਨੇ ਕਿਸ ਤਰੀਕੇ ਦੀ ਕੰਡੀਸ਼ਨ ਦੱਸੀ ਹੈਗੀ ਕਿ ਮੈਂਟਲੀ?
ਨਹੀਂ, ਡਾਕਟਰਾਂ ਨੇ ਕਿਹਾ ਮੈਂਟਲੀ he is stable, ਕਿਉਂਕਿ ਸਟੇਬਲ ਹੈ, ਲਾਇਸੈਂਸਡ ਹੈ, ਇਹਦੇ ਕੋਲੇ ਸੋਲਾਂ ਕਿੱਲੇ ਜ਼ਮੀਨ ਹੈ, ਪੰਜ ਪੜ੍ਹਿਆ ਲਿਖਿਆ, ਇਹਦੇ ਭਰਾ ਕੋਲੇ ਸੋਲਾਂ ਕਿੱਲੇ ਜ਼ਮੀਨ ਹੈ। ਖਾ- ਮਤਲਬ ਕਹਿ ਦੋ ਚੰਗਾ ਇਹਦਾ ਗੁਜ਼ਾਰਾ ਇਹਦੇ ਇਸ ਢੰਗ ਨਾਲ ਹੋ ਰਿਹਾ। ਪਰ ਉਹ ਕਿਉਂਕਿ ਇਹਦੀ ਉਹ ਡਾਕਟਰ ਕਹਿੰਦੇ ਵੀ ਜਿਹੜੀ ਵਿਡਰਾਅਲ ਸਿੰਪਟਮ ਹੈ, ਤੇ ਇਹਦੇ 'ਚ ਇਹ ਵੀ ਪਤਾ ਲੱਗਿਆ ਇਹ ਆਪਦੇ ਤੌਰ ਤੇ ਕਿਸੇ ਇਹਦੇ 'ਚ ਜਦੋਂ ਨਸ਼ਾ ਛੱਡਣ ਤੋਂ ਬਾਅਦ ਇਹਨੂੰ ਇਹੋ ਜਿਹਾ ਆਪਦਾ ਇਲਾਜ ਕਰਾ ਰਿਹਾ ਸੀ, ਕੋਈ ਸਹੀ ਢੰਗ ਨਾਲ ਇਲਾਜ ਨਹੀਂ ਕਰਾ ਰਿਹਾ, ਪਰ ਆਪਦੇ ਕਿਸੇ ਢੰਗ ਨਾਲ ਇਲਾਜ ਕਰਾ ਰਿਹਾ ਸੀ।
ਪੁਲਿਸ ਹੁਣ ਕਿਸ ਤਰੀਕੇ ਦੇ ਨਾਲ ਇਸ ਨੂੰ ਮੁਜਰਿਮ ਦੇ ਤੌਰ ਤੇ?
ਨਹੀਂ, ਇਹਨੂੰ ਇਹਨੂੰ ਸੌ ਪਰਸੈਂਟ ਜੀ, ਸੌ ਪਰਸੈਂਟ ਅਸੀਂ ਇਹਨੂੰ ਐਜ਼ ਮੁਜਰਮ ਦੇ ਤੌਰ ਤੇ ਲਵਾਂਗੇ, ਕਿਉਂਕਿ ਇਹਦੇ ਤੋਂ ਨਜਾਇਜ਼ ਅਸਲਾ ਮਿਲਿਆ। ਪਰ ਨਾਲ ਇਹਦੇ ਨਾਲ ਕਿਉਂਕਿ ਇਹਦੀ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਚਿਰ ਸਾਡੇ ਕੋਲ ਰਿਮਾਂਡ ਤੇ ਆ, ਡਾਕਟਰਸ ਨੂੰ ਵੀ ਅਸੀਂ ਇਹਨੂੰ ਪੇਸ਼ ਕਰਕੇ ਵੀ ਇਹਦੀ ਦਿਮਾਗੀ ਵਿਵਸਥਾ ਕੀ ਚੱਲ ਰਹੀ ਸੀ। ਜਦੋਂ ਇਹਦੇ ਨਾਲ ਗੱਲਬਾਤ ਕਰ ਰਹੇ ਆ, ਇਹ ਬਸ ਇਹ ਕਹੀ ਜਾਂਦਾ ਜਾਂ ਮੇਰੇ ਤੇ ਹਮਲਾ ਹੋਣਾ ਸੀ ਜਾਂ ਮੈਂ ਹਮਲਾ ਕਰਨਾ ਸੀ, ਮੈਂ ਆਪਦੀ ਤਿਆਰੀ ਕਰ ਲਈ ਸੀ, ਬਖਤਰਬੰਦ ਪੂਰਾ ਕਰ ਲਿਆ ਸੀ। ਇਹ ਇਹ ਸ਼ੁਕਰ ਹੋਇਆ ਵੀ ਅਸੀਂ ਇਹਨੂੰ ਫੜਨ ਚ ਕਾਮਯਾਬ ਹੋਏ ਆ। ਇਹਦੇ ਕੋਲ ਤਿੰਨ ਸੌ ਪੰਦਰਾਂ ਬੋਰ ਰਾਈਫਲ ਹੈ, ਬਾਰਾਂ ਬੋਰ ਰਾਈਫਲ ਹੈ, ਇੱਕ ਪਿਸਟਲ ਹੈ ਇਹਦੇ ਕੋਲੇ। ਜੇ ਇੰਨੇ ਕੁ ਜਿਹੜੇ ਜਿਹੜੇ ਲਾਇਸੈਂਸਡ ਹਥਿਆਰ ਹੈ ਤੇ ਜੇ ਕਿਸੇ ਤੇ ਹੋ ਸਕਦਾ, ਮੈਨੂੰ ਲੱਗਦਾ ਇਹ ਆ ਵੀ ਇਹਨੂੰ ਫੜ ਲਿਆ ਸੀ, ਸ਼ਾਇਦ ਇਹਦੇ ਘਰ ਦੇ ਵੀ ਇਹ ਤੋਂ ਸੇਫ ਨਹੀਂ ਸੀ। ਬਾਕੀ ਆਂਢ ਗੁਆਂਢ ਵਾਲੀ ਤਾਂ ਗੱਲ ਵੱਖਰੀ ਹੈ।
ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, Pehredar ਟੀਵੀ।